ਜਿਹੜਾ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਅੱਜ ਮਹਾ ਆਰਤੀ ਦਾ ਆਯੋਜਨ ਕੀਤਾ ਗਿਆ ਔਰ ਤੁਸੀਂ ਦੇਖ ਸਕਦੇ ਹੋ, ਅੱਜ ਇਹੋ ਜਿਹਾ ਇੱਕ ਜਨ ਸੈਲਾਬ ਹੈ ਕਿ ਜਿਹੜੀ ਫਿਰੋਜ਼ਪੁਰ ਰੋਡ ਦੇ ਉੱਪਰ ਵਿਸਲਿੰਗ ਵੁੱਡ ਦੀ ਜਿਹੜੀ ਇਹ ਪਾਵਨ ਧਰਤੀ ਹੈ, ਅੱਜ ਇਹ ਤਿਰਮਲਾ ਦੀ ਧਰਤੀ ਦੇ ਵਿੱਚ ਤਬਦੀਲ ਹੋ ਚੁੱਕੀ ਹੋਈ ਹੈ।
ਤੇ ਮੈਂ ਸਾਰਿਆਂ ਨੂੰ, ਲੁਧਿਆਣਾ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਦਾ ਹਾਂ ਕਿ ਉਸ ਦਿਨ ਸਤਾਰਾਂ ਤਰੀਕ ਨੂੰ ਰਵੀਵਾਰ ਹੈ, ਉਸ ਦਿਨ ਆਪਣਾ ਦੁਰਗਾ ਮਾਤਾ ਮੰਦਿਰ ਪਹੁੰਚ ਕੇ ਤਿਰੂਪਤੀ ਬਾਲਾ ਜੀ ਦੀ ਕਿਰਪਾ ਪ੍ਰਾਪਤ ਕਰਨ।
ਸਤਾਰਾਂ ਤਰੀਕ ਨੂੰ ਲੁਧਿਆਣਾ ਦੇ ਵਿੱਚ ਤਿਰੂਪਤੀ ਬਾਲਾ ਜੀ ਦੀ ਯਾਤਰਾ ਬੜੇ ਹੀ ਹਰਸ਼ੋ ਉਲਾਸ ਦੇ ਨਾਲ ਕੱਢੀ ਜਾ ਰਹੀ ਹੈ, ਜਿਸ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਇਸੇ ਦੇ ਚੱਲਦਿਆਂ ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਰੋਡ ਤੇ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਪ੍ਰਬੰਧਕਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਬੱਤੀ ਸੌ ਕਿਲੋਮੀਟਰ ਦੀ ਯਾਤਰਾ ਦਾ ਸਫ਼ਰ ਤੈਅ ਕਰ ਤਿਰੂਪਤੀ ਬਾਲਾ ਜੀ ਲੁਧਿਆਣਾ ਪਹੁੰਚੇ ਨੇ, ਜਿਨ੍ਹਾਂ ਦੇ ਦਰਸ਼ਨਾਂ ਦੇ ਲਈ ਸੰਗਤ ਬੜੇ ਹੀ ਉਤਸ਼ਾਹ ਦੇ ਨਾਲ ਪਹੁੰਚ ਰਹੀ ਹੈ। ਇੱਥੇ ਇਹ ਵੀ ਦੱਸ ਦਈਏ ਕਿ ਐਤਵਾਰੇ ਵਾਲੇ ਦਿਨ ਯਾਤਰਾ ਕੱਢੀ ਜਾਵੇਗੀ। ਇਸ ਤੋਂ ਇਲਾਵਾ ਪ੍ਰਬੰਧਕਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਜੈ ਗੋਵਿੰਦਾ।
ਜੈ ਗੋਵਿੰਦਾ।
ਮੈਂ ਤੁਹਾਨੂੰ ਇੱਕ ਹੋਰ ਭਗਵਾਨ ਤਿਰੂਪਤੀ ਬਾਲਾ ਜੀ ਦੀ ਰਥ ਯਾਤਰਾ ਦੇ ਉੱਤੇ ਭਗਵਾਨ ਤਿਰੂਪਤੀ ਬਾਲਾ ਜੀ ਨੂੰ ਇੱਤਰ ਜਿਹੜੀ ਸੁਗੰਧ ਹੈ ਬਹੁਤ ਪਸੰਦ ਹੈ। ਉਹ ਵੀ ਸਾਡੇ ਕੋਲੋਂ ਕਿਸੇ ਨੇ ਸੇਵਾ ਲਿੱਤੀ ਬੰਗਲੌਰ ਤੋਂ, ਉਹਨਾਂ ਨੇ ਉੱਥੇ ਸਾਨੂੰ ਬਹੁਤ ਇੱਤਰ ਭੇਜਿਆ, ਜਿਹੜਾ ਕਿ ਸਾਰੀ ਰਥ ਯਾਤਰਾ 'ਚ ਵੀ ਖਤਮ ਨਹੀਂ ਹੋਊਗਾ। ਜਿੰਨੇ ਵੀ ਪ੍ਰਭੂ ਦੇ ਉੱਥੇ ਪਬਲਿਕ ਆ ਰਹੀ ਹੈ ਤਿਰੂਪਤੀ ਬਾਲਾ ਜੀ ਦੀ ਕਿਰਪਾ ਪ੍ਰਾਪਤ ਕਰਨ ਲਈ, ਉਹਨਾਂ ਨੂੰ ਇੱਤਰ ਦਾ ਪ੍ਰਸ਼ਾਦ ਵੀ ਉੱਥੇ ਮਿਲੂਗਾ, ਜਿਹੜਾ ਕਿ ਅੱਜ ਅਸੀਂ ਆਰਤੀ ਦੇ ਟਾਈਮ 'ਤੇ ਵੀ ਕਈ ਲੋਕਾਂ ਨੂੰ ਦੇ ਰਹੇ ਹਾਂ ਜਿਹੜੇ ਇੱਥੇ ਆਏ ਹੋਏ ਹੈ। ਕਿਉਂਕਿ ਇਹ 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 ਜਿਹੜੇ ਬੰਦੇ ਜਦੋਂ ਅਸੀਂ ਇਨਵਾਈਟ ਕੀਤਾ ਸਭ ਨੂੰ, ਉਸ ਟਾਈਮ ਵੀ ਅਸੀਂ ਇੱਤਰ ਸਾਰਿਆਂ ਦੇ ਘਰ ਘਰ ਪਹੁੰਚਾ ਤਾ ਪ੍ਰਭੂ ਦਾ।
ਇਨਵਾਈਟ ਨਾਲ ਵੀ ਦਿੱਤਾ ਸਭ ਨੂੰ।
ਔਰ ਇਸ ਰਥ ਯਾਤਰਾ 'ਚ ਸ਼ਰਟ ਵੀ ਬੇਸ਼ੁਮਾਰ ਦਿੱਤੀ ਜਾਊਗੀ, ਜਿਹੜੀ ਕਿ ਪ੍ਰਭੂ ਦੇ ਉੱਥੇ ਕਿਰਪਾ ਪ੍ਰਾਪਤ ਕਰਨ ਆਉਣਗੇ, ਉਹਨਾਂ ਨੂੰ ਉਹ ਵੀ ਮਿਲੂਗੀ ਸ਼ਰਟ ਉੱਥੇ। ਅਤੇ ਮੈਂ ਸਾਰਿਆਂ ਨੂੰ, ਲੁਧਿਆਣਾ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਦਾ ਹਾਂ ਕਿ ਉਸ ਦਿਨ ਸਤਾਰਾਂ ਤਰੀਕ ਨੂੰ ਰਵੀਵਾਰ ਹੈ, ਉਸ ਦਿਨ ਆਪਣਾ ਦੁਰਗਾ ਮਾਤਾ ਮੰਦਿਰ ਪਹੁੰਚ ਕੇ ਤਿਰੂਪਤੀ ਬਾਲਾ ਜੀ ਦੀ ਕਿਰਪਾ ਪ੍ਰਾਪਤ ਕਰਨ ਔਰ ਉਹਨਾਂ ਦੇ ਰਸਤੇ ਨੂੰ ਜਦੋਂ ਤੁਸੀਂ ਹੱਥ ਨਾਲ ਖਿੱਚੋਗੇ ਤੇ ਜਨਮਾਂ ਜਨਮਾਂ ਦੇ ਪਾਪ ਨਾਸ਼ ਹੋ ਜਾਣਗੇ ਔਰ ਉਹ ਪ੍ਰਭੂ ਤੋਂ ਕਿਰਪਾ ਪ੍ਰਾਪਤ ਕਰੋ। ਜੈ ਗੋਵਿੰਦਾ।
ਬਿਲਕੁਲ ਹੈ ਜੀ। ਪਹਿਲਾਂ ਤਾਂ ਸਾਨੂੰ ਪਹਿਲੇ ਹੀ ਪੂਰੇ ਪੰਜਾਬ ਵਾਸੀਆਂ ਵਾਸਤੇ ਬੜੀ ਹਰਸ਼ੋਲਾਸ ਦੀ ਵਾਲੀ ਗੱਲ ਕਿ ਤ੍ਰਿਮਲਾ ਦੀ ਧਰਤੀ ਤੋਂ, ਪਾਵਨ ਧਰਤੀ ਟੀਟੀਡੀ ਤੋਂ ਹੀ ਸ਼੍ਰੀ ਤ੍ਰਿਪਤੀ ਬਾਲਾ ਜੀ, ਮਾਂ ਭੂਦੇਵੀ ਔਰ ਮਾਂ ਪਦਮਾਵਤੀ ਲੁਧਿਆਣਾ ਨਗਰੀ 'ਚ ਪਹੁੰਚ ਚੁੱਕੇ ਨੇ, ਜਿਹਦਾ ਕਿ ਕੱਲ ਰਾਤ ਨੂੰ ਬਹੁਤ ਹੀ ਭਵਿਆ ਸਵਾਗਤ ਔਰ ਸੁਸਵਾਗਤਮ ਸ਼੍ਰੀ ਗੋਵਿੰਦਾ ਦਾ ਕੀਤਾ ਗਿਆ। ਰਥ ਯਾਤਰਾ ਦੇ ਉਪਲਕਸ਼ ਦੇ ਵਿੱਚ ਅੱਜ ਵਿਸਲਿੰਗ ਵੁੱਡ ਦੇ ਵਿੱਚ ਫਿਰੋਜ਼ਪੁਰ ਰੋਡ ਦੇ ਉੱਪਰ ਜਿਹੜਾ ਸ਼੍ਰੀ ਤ੍ਰਿਪਤੀ ਬਾਲਾ ਜੀ ਦੀ ਅੱਜ ਮਹਾ ਆਰਤੀ ਦਾ ਆਯੋਜਨ ਕੀਤਾ ਗਿਆ ਔਰ ਤੁਸੀਂ ਦੇਖ ਸਕਦੇ ਹੋ ਅੱਜ ਇਹੋ ਜਿਹਾ ਇੱਕ ਜਨ ਸੈਲਾਬ ਹੈ ਕਿ ਜਿਹੜੀ ਫਿਰੋਜ਼ਪੁਰ ਰੋਡ ਦੇ ਉੱਪਰ ਵਿਸਲਿੰਗ ਵੁੱਡ ਦੀ ਜਿਹੜੀ ਇਹ ਪਾਵਨ ਧਰਤੀ ਹੈ, ਅੱਜ ਇਹ ਤ੍ਰਿਮਲਾ ਦੀ ਧਰਤੀ ਦੇ ਵਿੱਚ ਤਬਦੀਲ ਹੋ ਚੁੱਕੀ ਹੋਈ ਹੈ। ਔਰ ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਕਿ ਤ੍ਰਿਪਤੀ ਬਾਲਾ ਜੀ ਦੇ ਵੀ ਉੱਥੇ ਜਦੋਂ ਲੋਕ ਜਾਂਦੇ ਨੇ ਤਾਂ ਸ਼ਰਧਾ ਭਾਵ ਦੇ ਨਾਲ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਪਣੇ ਬਾਲ ਅਰਪਿਤ ਕਰਕੇ ਆਉਂਦੇ ਨੇ। ਔਰ ਸਾਡੇ ਇੱਥੋਂ ਦੇ ਇੱਕ ਜਿਹੜੇ ਸ਼੍ਰੀ ਤ੍ਰਿਪਤੀ ਬਾਲਾ ਜੀ ਰਥ ਯਾਤਰਾ ਮਹੋਤਸਵ ਕਮੇਟੀ ਦੇ ਨਾਲ ਸਾਡੇ ਇੱਕ ਪ੍ਰਮੁੱਖ ਨੇ ਜੀ, ਉਹਨਾਂ ਨੇ ਸਪੈਸ਼ਲ ਤੌਰ ਤੇ ਸ਼੍ਰੀ ਰਾਜੀਵ ਗਰਗ ਜੀ, ਉਹਨਾਂ ਦੇ ਮਨ ਦੇ ਭਾਵ ਸੀ ਕਿ ਜੇ ਸ਼੍ਰੀ ਤ੍ਰਿਪਤੀ ਬਾਲਾ ਜੀ ਸਾਕਸ਼ਾਤ ਰੂਪ ਦੇ ਵਿੱਚ ਇੱਥੇ ਵਿਰਾਜਮਾਨ ਨੇ, ਰਥ ਤੇ ਵਿਰਾਜਮਾਨ ਹੋ ਰਹੇ ਹੈ, ਅੱਜ ਉਹਨਾਂ ਦੀਆਂ ਮਹਾ ਆਰਤੀਆਂ, ਤਾਂ ਅਸੀਂ ਜਿਹੜੀ ਬਾਲ ਦੇਣ ਦੀ ਪ੍ਰਥਾ ਹੈ ਉਹ ਵੀ ਇੱਥੇ ਜ਼ਰੂਰ ਰੱਖੀ ਜਾਵੇ, ਜਿਹੜੀ ਕੀ ਹੈ ਪੂਰੇ ਵਿਧੀਵਤ ਦੇ ਤਰੀਕੇ ਦੇ ਨਾਲ ਹੁੰਡੀ ਲਗਾਈ ਗਈ ਹੈ। ਹੁੰਡੀ ਦੇ ਵਿੱਚ ਜਿਹੜੇ ਵੀ ਕੋਈ ਬਾਲ ਭਗਤ ਜਨ ਆਪਣੇ ਅਰਪਿਤ ਕਰ ਰਿਹਾ ਤਾਂ ਹੁੰਡੀ ਦੇ ਵਿੱਚ ਉਹਨੂੰ ਨਾਲ ਭੇਂਟ ਸਵਰੂਪ ਦੇ ਵਿੱਚ ਪਾਏ ਜਾ ਰਹੇ ਨੇ, ਫਿਰ ਵਾਈਟ ਦੇ ਵਿੱਚ ਉਹਨੂੰ ਬੰਦ ਕਰਕੇ ਐਸੇ ਤਰ੍ਹਾਂ ਜਿਹੜੀ ਹੁੰਡੀ ਹੈ ਸਾਡੀ ਜਿਹੜੋ ਤ੍ਰਿਪਤੀ ਬਾਲਾ ਜੀ ਰਥ ਯਾਤਰਾ ਮਹੋਤਸਵ ਕਮੇਟੀ ਸ਼੍ਰੀ ਸਨਾਤਨ ਧਰਮ ਸਭਾ ਦੇ ਜਿੰਨੇ ਵੀ ਭਗਤ ਜਨ ਹੈ ਉਹਦੇ ਵਿੱਚੋਂ ਜੋ ਵੀ ਤ੍ਰਿਪਤੀ ਬਾਲਾ ਜੀ ਦੇ ਦਰਸ਼ਨ ਲਈ ਜਾਣਗੇ ਤਾਂ ਜਿਹੜੀ ਹੁੰਡੀ ਮਾਤਰ ਹੈ ਉਹ ਉੱਥੇ ਭੇਂਟ ਸਵਰੂਪ ਦਿੱਤੀ ਜਾਏਗੀ। ਕਿਉਂਕਿ ਕਹਿੰਦੇ ਆ ਕਿ ਭਗਵਾਨ ਨੂੰ ਜਦੋਂ ਸੌਂਦਰਿਆ ਆਪਣੀ ਦੇ ਦਿੰਦੇ ਆ ਤਾਂ ਭਗਵਾਨ ਜਿਹੜੇ ਹੈ ਆਪਾਂ ਨੂੰ ਆਸ਼ੀਰਵਾਦ ਦਿੰਦੇ ਆ। ਔਰ ਸਾਰੇ ਪੰਜਾਬ ਵਾਸੀਆਂ ਵਾਸਤੇ ਇਹੀ ਇੱਕ ਮੈਸੇਜ ਹੈ ਕਿ ਸ਼੍ਰੀ ਤ੍ਰਿਪਤੀ ਬਾਲਾ ਜੀ ਰਥ ਤੇ ਵਿਰਾਜਮਾਨ ਹੋਣ ਜਾ ਰਹੇ ਹੈ ਸਤਾਰਾਂ ਤਰੀਕ ਨੂੰ, ਦਿਨ ਰਵੀਵਾਰ। ਤਾਂ ਕਿਰਪਾ ਕਰਕੇ ਸ਼੍ਰੀ ਦੁਰਗਾ ਮਾਤਾ ਮੰਦਿਰ ਦੁਪਹਿਰੇ ਇੱਕ ਵਜੇ ਜਗਰਾਉਂ ਪੁਲ, ਮਹਾਰਾਣੀ ਦੇ ਦਰਬਾਰ ਜਗਰਾਉਂ ਪੁਲ ਸ਼੍ਰੀ ਦੁਰਗਾ ਮਾਤਾ ਮੰਦਿਰ ਚ ਆਓ। ਰਥ ਯਾਤਰਾ ਇੱਕ ਵਜੇ ਸ਼ੁਰੂ ਹੋਣੀ ਹੈ। ਆ ਕੇ ਸ਼੍ਰੀ ਤ੍ਰਿਪਤੀ ਬਾਲਾ ਜੀ, ਮਾਂ ਭੂਦੇਵੀ ਔਰ ਮਾਂ ਪਦਮਾਵਤੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜਿਹੜਾ ਇਹਦਾ ਰੂਟ ਹੈ, ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਇਹ ਰਥ ਯਾਤਰਾ ਇੱਕ ਵਜੇ ਸ਼ੁਰੂ ਹੋਣੀ ਹੈ। ਟੂਵਰਡਸ ਇਹ ਜਾਣੀ ਹੈ ਜੀ ਫਾਊਂਟੇਨ ਚੌਂਕ, ਫਾਊਂਟੇਨ ਚੌਂਕ ਤੋਂ ਟੂਵਰਡਸ ਕੁਮਾਰ ਮੰਡੀ ਤੋਂ ਹੁੰਦੀ ਹੋਈ ਆਰਤੀ ਚੌਂਕ, ਆਰਤੀ ਚੌਂਕ ਦੀ ਮੇਨ ਰੋਡ ਫਿਰੋਜ਼ਪੁਰ ਰੋਡ ਦੇ ਉੱਪਰ ਹੀ ਇਹ ਰਥ ਯਾਤਰਾ ਰਹਿਣੀ ਹੈ। ਜਗਦੀਸ਼ ਸਟੋਰ ਦੇ ਅੱਗੇ ਮੁੜ ਕੇ ਨਵ ਦੁਰਗਾ ਮਾਤਾ ਮੰਦਿਰ ਸਰਾਭਾ ਨਗਰ 'ਚ ਇਹ ਰਥ ਯਾਤਰਾ ਸੰਪੰਨ ਹੋਣੀ ਹੈ। ਇੱਕ ਵਾਰ ਫੇਰ ਤੋਂ ਸਾਰੇ ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਵਿਨਮਰ ਪ੍ਰਾਰਥਨਾ, ਆਓ ਰਥ ਯਾਤਰਾ ਦਾ ਸੁਸਵਾਗਤ ਕਰੀਏ, ਭਗਵਾਨ ਦਾ ਸੁਸਵਾਗਤ ਕਰੀਏ ਔਰ ਆਪਣਾ ਜੀਵਨ ਬਦਲੀਏ। ਜੈ ਗੋਵਿੰਦਾ।
ਜੈ ਗੋਵਿੰਦ।